ਲਓ ਜੀ, ਠੰਡ ਵੀ ਸ਼ੁਰੂ ਹੋ ਗਈ ਆ। ਅਕਸਰ ਲੋਕ ਠੰਡ ਦੇ ਵਿੱਚ ਬਹੁਤ ਜ਼ਿਆਦਾ ਡਰਾਈ ਫਰੂਟ ਖਾਣਾ ਪਸੰਦ ਕਰਦੇ ਨੇ, ਪੰਜੀਰੀ ਬਣਾਉਂਦੇ ਨੇ ਜਾਂ ਖੋਆ ਕੱਢਦੇ ਨੇ ਤਾਂ ਉਹਦੇ ਵਿੱਚ ਬਹੁਤ ਸਾਰੇ ਭਰ ਭਰ ਕੇ ਡਰਾਈ ਫਰੂਟ ਪਾਉਂਦੇ ਨੇ। ਪਰ ਤੁਸੀਂ ਕਦੇ ਸੋਚਿਆ ਕਿ ਠੰਡ ਦੇ ਵਿੱਚ ਅ, ਸਹੀ ਤਰੀਕੇ ਦੇ ਨਾਲ ਬਦਾਮ ਕਿਵੇਂ ਖਾਣੇ ਚਾਹੀਦੇ ਨੇ? ਤਾਂ ਅੱਜ ਆਪਾਂ ਤੁਹਾਨੂੰ ਠੰਡ ਦੇ ਵਿੱਚ ਸਹੀ ਤਰੀਕੇ ਨਾਲ ਬਦਾਮ ਖਾਣ ਦਾ ਤਰੀਕਾ ਦੱਸਾਂਗੇ, ਧਿਆਨ ਨਾਲ ਸੁਣ ਲੈਣਾ। ਸਰਦੀਆਂ ਦੇ ਵਿੱਚ ਸਰੀਰ ਨੂੰ ਅੰਦਰੋਂ ਗਰਮ ਤੇ ਤਾਕਤਵਰ ਬਣਾਈ ਰੱਖਣ ਲਈ ਬਦਾਮ ਦਾ ਸੇਵਨ ਬਹੁਤ ਜ਼ਿਆਦਾ ਲਾਭਦਾਇਕ ਮੰਨਿਆ ਜਾਂਦਾ। ਬਦਾਮ ਦੇ ਵਿੱਚ ਵਿਟਾਮਿਨ ਈ ਤੇ ਫਾਈਬਰ, ਪ੍ਰੋਟੀਨ, ਮੈਗਨੀਸ਼ੀਅਮ ਤੇ ਹੈਲਦੀ ਫੈਟ ਪਾਏ ਜਾਂਦੇ ਨੇ, ਜੋ ਦਿਮਾਗ, ਦਿਲ ਤੇ ਤਵਚਾ ਤਿੰਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਪਰ ਅਕਸਰ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦਾ ਕਿ ਸਰਦੀਆਂ ਦੇ ਵਿੱਚ ਬਦਾਮ ਭਿਉਂ ਕੇ ਖਾਣੇ ਚਾਹੀਦੇ ਨੇ ਜਾਂ ਸੁੱਕੇ ਹੀ ਖਾਣੇ ਚਾਹੀਦੇ ਨੇ? ਦਰਅਸਲ ਦੋਵੇਂ ਤਰੀਕਿਆਂ ਦੇ ਆਪਣੇ ਫਾਇਦੇ ਹੁੰਦੇ ਨੇ, ਪਰ ਜੇ ਤੁਸੀਂ ਬਦਾਮ ਨੂੰ ਸਹੀ ਤਰੀਕੇ ਨਾਲ ਤੇ ਸਹੀ ਸਮੇਂ ਤੇ ਖਾਂਦੇ ਹੋ ਤਾਂ ਇਸ ਦੇ ਪੋਸ਼ਕ ਤੱਤਾਂ ਦਾ ਅਸਰ ਕਈ ਗੁਣਾ ਵੱਧ ਜਾਂਦਾ। ਤੁਹਾਨੂੰ ਦੱਸਦੇ ਹਾਂ ਕਿ ਸਰਦੀਆਂ ਦੇ ਵਿੱਚ ਬਦਾਮ ਖਾਣ ਦਾ ਸਹੀ ਤਰੀਕਾ ਕਿਹੜਾ। ਭਿਉਂ ਕੇ ਤੇ ਸੁੱਕੇ ਬਦਾਮ ਦੇ ਫਾਇਦੇ ਵੀ ਨੇ ਤੇ ਭਿੱਜੇ ਬਦਾਮ ਦੀ ਬਾਹਰੀ ਪਰਤ ਨਰਮ ਹੋ ਜਾਂਦੀ ਹੈ, ਜਿਸ ਨਾਲ ਇਹਨਾਂ ਨੂੰ ਚੱਬਣਾ ਤੇ ਪਚਾਉਣਾ ਬਹੁਤ ਜ਼ਿਆਦਾ ਆਸਾਨ ਹੋ ਜਾਂਦਾ। ਭਿੱਜਣ ਨਾਲ ਬਦਾਮ ਵਿੱਚ ਮੌਜੂਦ ਐਂਜ਼ਾਈਮ ਸਰਗਰਮ ਹੋ ਜਾਂਦੇ ਨੇ, ਜਿਸ ਨਾਲ ਸਰੀਰ ਵਿੱਚ ਵਿਟਾਮਿਨ ਤੇ ਮਿਨਰਲ ਆਸਾਨੀ ਨਾਲ ਅਪਣਾਉਂਦਾ ਹੈ।